ਖੇਤਾਂ ਵਿੱਚੋਂ ਸੋਲਰਾਂ ਦੀਆਂ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਵਾਲੇ ਦੋ ਨੌਜਵਾਨਾਂ ਨੂੰ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਕੀਤਾ ਕਾਬੂ, ਚੋਰੀ ਕੀਤੀਆਂ ਗਈਆਂ ਤਾਰਾਂ ਵੀ ਕੀਤੀਆਂ ਬਰਾਮਦ। ਸੰਗਤ ਮੰਡੀ ਅਧੀਨ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਖੇਤਾਂ ਵਿੱਚ ਲੱਗੀਆਂ ਸੋਲਰ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਆਨੰਦਗੜ੍ਹ ਦੇ ਮੁਖੀ ਜਸਕਰਨ ਸਿੰਘ ਨੇ ਦੱਸਿਆ ਹੈ ਕਿ ਮਨਪ੍ਰੀਤ ਸਿੰਘ ਵਾਸੀ ਸਰਦਾਰਗੜ੍ਹ ਨੇ ਬਿਆਨ ਦਰਜ ਕਰਵਾਏ ਸਨ ਕਿ ਪ੍ਰਿਤਪਾਲ ਸਿੰਘ ਅਤੇ ਮਾਨਵਿੰਦਰ ਸਿੰਘ ਨੇ ਮੇਰੇ ਖੇਤਾਂ ਵਿੱਚੋਂ ਲੱਗੀਆਂ ਸੋਲਰ ਪਲਾਂਟ ਦੀਆਂ ਮੋਟਰਾਂ ਦੀਆਂ ਤਾਰਾਂ ਚੋਰੀ ਕਰ ਲਈਆਂ ਹਨ। ਉਹਨਾਂ ਦੱਸਿਆ ਹੈ ਕਿ ਮੌਕੇ ਤੇ ਕਾਰਵਾਈ ਕਰਦੇ ਹੋਏ ਇਹਨਾਂ ਦੋਨਾਂ ਨੌਜਵਾਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ 50 ਕਿਲੋ ਚੋਰੀ ਕੀਤੀਆਂ ਗਈਆਂ ਤਾਰਾਂ ਵੀ ਬਰਾਮਦ ਕਰ ਲਈਆਂ ਗਈਆਂ ਹਨ। ਉਹਨਾਂ ਦੱਸਿਆ ਹੈ ਕਿ ਜਿਸ ਨੂੰ ਇਹ ਅੱਗੇ ਤਾਰਾਂ ਵੇਚਦੇ ਸਨ, ਉਸ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਾਂਚ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਜਿਨ੍ਹਾਂ ਖਿਲਾਫ ਥਾਣਾ ਆਨੰਦਗੜ੍ਹ ਵਿਖੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਸੰਬੰਧ ਚ ਨਾ ਇੱਕ ਬਿਆਨ ਦਰਜ ਹੋਇਆ ਸੀ ਸਾਡੇ ਕੋਲੇ ਮਨਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਸਰਦਾਰਗੜ੍ਹ ਦਾ, ਤੇ ਹੋਰ ਵੀ ਸਾਡੇ ਕੋਲੇ ਕਈ ਕੰਪਲੇਂਟਾਂ ਆਈਆਂ ਸੀਗੀਆਂ ਵੀ ਇਹ ਜਿਹੜੇ ਸੋਲਰ ਮੋਟਰ ਦੀਆਂ ਤਾਰਾਂ ਤੂਰਾਂ ਆਮ ਖੇਤਾਂ ਦੇ ਵਿੱਚ ਲੱਗੇ ਸੀ ਸੋਲਰ ਮੋਟਰ, ਉਹਨਾਂ ਦੇ ਉੱਤੋਂ ਤਾਰਾਂ ਤੂਰਾਂ ਚੋਰੀ ਹੋਈਆਂ, ਪਹਿਲਾਂ ਵੀ ਬਹੁਤ ਚੋਰੀ ਹੋਈਆਂ ਸੀਗੀਆਂ। ਸਾਡੇ ਕੋਲੇ ਇਹਨੇ ਮਨਪ੍ਰੀਤ ਸਿੰਘ ਨੇ ਬਿਆਨ ਦਰਜ ਕਰਾਇਆ ਵੀ ਸਾਡੇ ਚੋਰੀ ਹੋਈ ਸੀਗੀ, ਜਿਹਦੇ ਵਿੱਚ ਇਹਨੇ ਸ਼ੱਕ ਜ਼ਾਹਰ ਕੀਤਾ ਸੀਗਾ। ਸਰਦਾਰਗੜ੍ਹ ਦੇ ਬੰਦੇ ਸੀ ਦੋ, ਇੱਕ ਦਾ ਨਾਂ ਸੀਗਾ ਪ੍ਰਿਤਪਾਲ ਸਿੰਘ, ਇੱਕ ਸੀ ਮਾਨਵਿੰਦਰ ਸਿੰਘ। ਇਹਨਾਂ ਨੇ ਜਦੋਂ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਤੇ ਇਹਦੀ ਪੜਤਾਲ ਸੰਬੰਧੀ ਅਸੀਂ ਜਦੋਂ ਗਏ, ਉਦੋਂ ਪੜਤਾਲ ਦੌਰਾਨ ਸਾਨੂੰ ਜਿਹੜਾ ਮਾਨਵਿੰਦਰ ਸਿੰਘ ਸਮੇਤ ਚੋਰੀ ਦੀਆਂ ਤਾਰਾਂ ਤੇ ਸਾਨੂੰ ਮਿਲ ਗਿਆ ਉਹ, ਜਿਹਨੂੰ ਅਸੀਂ ਗ੍ਰਿਫਤਾਰ ਕੀਤਾ। ਇਹਦੀ ਪੁੱਛਗਿੱਛ ਤੇ ਜਿਹੜਾ ਦੂਸਰਾ ਦੋਸ਼ੀ ਸੀ ਉਹਦਾ ਨਾਮ ਅਸੀਂ ਨਾਮਜ਼ਦ ਕੀਤਾ ਮੁਕੱਦਮੇ 'ਚ, ਪ੍ਰਿਤਪਾਲ ਸਿੰਘ ਦਾ। ਉਹਦੇ ਕੋਲੋਂ ਵੀ ਤਾਰਾਂ ਬਰਾਮਦ ਹੋ ਗਈਆਂ ਚੋਰੀ ਦੀਆਂ, ਜਿਹੜੇ ਥਾਣੇ ਆਨੰਦਗੜ੍ਹ ਦੇ ਏਰੀਏ ਵਿੱਚ ਅਤੇ ਥਾਣੇ ਸਦਰ ਬਠਿੰਡਾ ਦੇ ਏਰੀਏ ਵਿੱਚ ਜਿਹੜੇ ਸੋਲਰ ਮੋਟਰਾਂ ਲੱਗੀਆਂ, ਉਹਨਾਂ ਤੋਂ ਇਹਨੇ ਵੱਖ-ਵੱਖ ਜਗ੍ਹਾ ਤੋਂ ਤਾਰਾਂ ਚੋਰੀ ਕੀਤੀਆਂ ਸੀ, ਉਹ ਬਰਾਮਦ ਕੀਤੀਆਂ ਸੀ। ਜਿਹੜੇ ਇਹ ਤਾਰਾਂ ਦੋਨੇ ਦੋਸ਼ੀਆਂ ਨੇ ਮੰਨਿਆ ਸਾਡੇ ਕੋਲੇ ਵੀ ਅੱਗੇ ਇਹ ਰਕੇਸ਼ ਨਾਂ ਰਕੇਸ਼ ਕਬਾੜੀਆ ਗਿੱਦੜਬਾਹੇ ਦਾ, ਉਹਨਾਂ ਕੋਲੇ ਇਹ ਵੇਚਦੇ ਸੀ। ਇਹ ਕਿਲੋ ਦਾ 300 ਰੁਪਏ ਕਦੀ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚਦੇ ਸੀ। ਕਾਫੀ ਸਮੇਂ ਤੋਂ ਇਹਨਾਂ ਨੇ ਕਾਫੀ ਤਾਰਾਂ ਵੇਚੀਆਂ ਉੱਥੇ, ਜਿਹਦੇ ਵਿੱਚ ਅਸੀਂ ਇਸ ਮੁਕੱਦਮੇ ਦੇ ਵਿੱਚ ਜਿਹੜਾ ਕਬਾੜੀਆ ਉਹਨੂੰ ਅਸੀਂ ਨਾਮਜ਼ਦ ਕਰ ਲਿਆ। ਉਹਨੂੰ ਇੱਕ ਦੇ ਦਿਨ 'ਚ ਹੀ ਅਸੀਂ ਕਾਬੂ ਕਰਕੇ ਮੁਕੱਦਮੇ ਦੀ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ।
ਕਿੰਨੀਆਂ ਤਾਰਾਂ ਬਰਾਮਦ ਕੀਤੀਆਂ ਗਈਆਂ?
ਕਰੀਬਨ 50 ਕਿਲੋ ਤੋਂ ਉੱਤੇ ਤਾਰਾਂ ਹੈਗੀਆਂ, ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ ਸਾਨੂੰ।